ਗੱਡੀਆਂ ਇਕੱਠੀਆਂ ਤੋੜਨੀਆਂ ਤੇ
ਆਹ ਦੇਖੋ ਜੀ ਉੱਤਰਾਖੰਡ ਦਾ ਬਾਰਡਰ, ਇੱਥੇ ਜੀ ਲਾ ਕੇ ਬੈਠੇ ਬੈਰੀਅਲ ਵੀ ਉੱਤੇ, ਰਸਤਾ ਛੋਟਾ ਹੈ, ਵੱਡੀ ਗੱਡੀ ਕਿੰਨੀ ਆਪਣੀਆਂ ਗੱਡੀਆਂ ਨੂੰ ਜਾਣ ਦਿੰਦੇ ਆ। ਤੇ ਇਹਨਾਂ ਗੱਡੀ ਨੂੰ ਹੀ ਆ ਰਹੇ ਰੀਠਾ ਸਾਹਿਬ, ਤੇ ਇੱਥੇ ਆ ਕੇ ਦਿੱਤਾ ਇਹਨਾਂ ਨੇ ਬ੍ਰੇਕ ਲਗਵਾ ਦੀ ਹੈ ਵੀ ਇਸ ਤੋਂ ਅੱਗੇ ਗੱਡੀ ਨਹੀਂ ਤੁਹਾਡੀ ਜਾ ਸਕਦੀ। ਹੈਂ ਤੇ ਕਿੰਨਾ ਧੱਕਾ ਕਰਦੇ ਆ। ਆਪਣੀ ਇਹਨਾਂ ਦੀ ਸਟੇਟ ਦੀ ਗੱਡੀ ਹੁੰਦੀ ਤੇ ਜਾਣਦੇ ਨਹੀਂ। ਕਿੰਨੇ ਕੁ ਸਿੰਗਲ ਰੋਡ ਹੈ, ਕਹਿੰਦੇ ਸਿੰਗਲ ਬਣਾਇਆ ਦਾ। ਸੰਗਤ ਨੂੰ ਕਿੰਨਾ ਪਰੇਸ਼ਾਨੀ ਹੋਣੀ ਪੈ ਰਹੀ ਹੈਗੀ ਹੈ। ਤੇ ਦੇਖੋ, ਆਹ ਬਾਰਡਰ ਦੇ ਉੱਤੇ ਆ। ਇੱਥੋਂ ਅੱਗੇ ਬੈਰੀਅਲ ਤੋਂ ਸਾਡੀ ਗੱਡੀ ਨਹੀਂ ਇਹਨਾਂ ਨੇ ਜਾਣ ਦਿੱਤੀ ਅੱਗੇ। ਆਹ ਗੱਡੀ ਆ ਪੰਜਾਬ ਦੀ ਗੱਡੀ, ਤੇ ਇਹਨਾਂ ਨੂੰ ਕਹਿੰਦੇ ਆ ਵੀ ਹਾਂ ਵੀ ਰੋਕ ਲਓ ਇੱਥੇ ਬਸ, ਹੋਰ ਕੋਈ ਕੰਮ ਨਹੀਂ ਹੈ ਵੀ ਆਪਣੇ ਇਹਨਾਂ ਦੀਆਂ ਗੱਡੀਆਂ ਆਹ ਦੇਖੋ ਕਰ ਕਰਕੇ ਵੀ ਇੱਥੇ ਇਹਨਾਂ ਦੇ ਜਾਓ। ਮੋਟੇ ਪੈਸੇ ਠੇਕਣੇ ਇਹਨਾਂ ਨੇ ਹੁਣ ਇੱਥੇ। ਬਾਕੀ ਦੇਖੋ, ਸਾਡੇ ਪੰਜਾਬ ਦੇ ਪੰਜਾਬ ਦਾ ਸਾਥ ਨਹੀਂ ਦਿੰਦੇ, ਪਰ ਇਹ ਆਪਣੇ ਵੀ ਦੇਖ ਲਓ ਬੰਦਿਆਂ ਦੇ ਕਿੱਦਾਂ ਸਾਥ ਦੇ ਸਾਥ ਦਿੰਦੇ ਹੈਗੇ ਹੈਗੇ ਔਰ ਕਿੰਨਾ। ਹਾਂਜੀ, ਔਰ ਦੇਖ ਲਓ ਆਹ ਖੜ੍ਹੇ ਇੱਥੋਂ, ਇਹਨਾਂ ਨੇ ਗੱਡੀ ਅੱਗੇ ਨਹੀਂ ਜਾਣ ਦਿੱਤੀ। ਹੁਣ ਦੱਸੋ ਵੀ ਇੱਥੇ ਕਿੰਨਾ ਧੱਕਾ ਕਰਦੇ ਆ ਵੀ ਪਖੰਡ ਬਣਾਇਆ ਇਹਨਾਂ ਨੇ ਵੀ ਡਰਾਮਾ ਕਰਨਾ ਹੈਗਾ ਵੀ ਹਾਂ ਵੀ ਇਹਨਾਂ ਨੂੰ ਪੈਸੇ ਕਿਸੇ ਤਰੀਕੇ ਆਉਣੇ ਚਾਹੀਦੇ ਆ।